ਮੁੜ ਸਵਾਲਾਂ ਦੇ ਘੇਰੇ 'ਚ ਡਾਕਟਰਾਂ ਦੀ ਸੁਰੱਖਿਆ ਹੈ, ਕਿਉਂਕਿ ਹਸਪਤਾਲ ਦੇ ਵਿੱਚ ਵੜ ਕੇ ਇੱਕ ਗਰਭਵਤੀ ਡਾਕਟਰ ਨੂੰ ਚੋਰਾਂ ਦੇ ਵੱਲੋਂ ਧੱਕੇ ਮਾਰੇ ਗਏ ਆ। ਇਸ ਪੂਰੀ ਘਟਨਾ ਦੀ ਸੀਸੀਟੀਵੀ ਵੀ ਸਾਹਮਣੇ ਆਈ ਹੈ। ਦਰਅਸਲ ਜ਼ੀਰਕਪੁਰ ਦਾ ਇਹ ਸਰਕਾਰੀ ਹਸਪਤਾਲ ਦੱਸਿਆ ਜਾ ਰਿਹਾ ਹੈ, ਜਿੱਥੇ ਸਿਰਿੰਜ ਤੇ ਇੰਜੈਕਸ਼ਨ ਚੋਰੀ ਕਰਨ ਦੀ ਨੀਅਤ ਦੇ ਨਾਲ ਇਸ ਹਸਪਤਾਲ ਦੇ ਵਿੱਚ ਦਾਖਲ ਹੁੰਦੇ ਨੇ, ਇੱਕ ਕਮਰੇ ਦੇ ਵਿੱਚ ਜਾਂਦੇ ਨੇ ਤੇ ਇਸੇ ਦਰਮਿਆਨ ਅਚਾਨਕ ਡਾਕਟਰ ਉੱਥੇ ਪਹੁੰਚ ਜਾਂਦੀ ਹੈ। ਤਾਂ ਇਸ ਮਹਿਲਾ ਡਾਕਟਰ ਦੇ ਨਾਲ ਇਹਨਾਂ ਚੋਰਾਂ ਦੇ ਵੱਲੋਂ ਖਿੱਚਤੂ ਕੀਤੀ ਗਈ। ਸੀਸੀਟੀਵੀ ਦੇ ਵਿੱਚ ਪੂਰੀ ਘਟਨਾ ਕੈਦ ਹੋਈ ਹੈ, ਜਿੱਥੇ ਦੇਖਿਆ ਜਾ ਸਕਦਾ ਹੈ ਜਦੋਂ ਇੱਕ ਕਮਰੇ ਦੇ ਵਿੱਚ ਇਹ ਚੋਰ ਜਾਂਦੇ ਨੇ ਤਾਂ ਇਹਨਾਂ ਦੇ ਪਿੱਛੇ ਮਹਿਲਾ ਡਾਕਟਰ ਜੋ ਅ, ਗਰਭਵਤੀ ਹੈ, ਅੱਠ ਮਹੀਨੇ ਦੀ ਪ੍ਰੈਗਨੈਂਟ ਦੱਸੀ ਜਾ ਰਹੀ ਹੈ, ਉਹਨਾਂ ਦੇ ਪਿੱਛੇ ਜਾਂਦੀ ਹੈ ਤੇ ਇਸੇ ਦਰਮਿਆਨ ਚੋਰ ਉਸ ਕਮਰੇ ਤੋਂ ਬਾਹਰ ਨਿਕਲਦੇ ਨੇ। ਤਾਂ ਜਦੋਂ ਮਹਿਲਾ ਡਾਕਟਰ ਵੀ ਇਹਨਾਂ ਚੋਰਾਂ ਦੇ ਪਿੱਛੇ ਜਾਂਦੀ ਹੈ ਤਾਂ ਇੱਕ ਚੋਰ ਮੌਕੇ ਤੋਂ ਫਰਾਰ ਹੋ ਜਾਂਦਾ ਹੈ, ਜਦਕਿ ਦੂਸਰਾ ਚੋਰ ਵੀ ਉਸ ਦੇ ਪਿੱਛੇ ਭੱਜ ਜਾਂਦਾ। ਤੇ ਇਸ ਦਰਮਿਆਨ ਜਦੋਂ ਡਾਕਟਰ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰਦੀ ਹੈ ਤਾਂ ਉਸ ਮਹਿਲਾ ਪ੍ਰੈਗਨੈਂਟ ਡਾਕਟਰ ਦੇ ਨਾਲ ਚੋਰਾਂ ਦੇ ਵੱਲੋਂ ਖਿੱਚਤੂ ਵੀ ਕੀਤੀ ਜਾਂਦੀ ਹੈ, ਧੱਕੇ ਮਾਰੇ ਜਾਂਦੇ ਨੇ। ਜ਼ੀਰਕਪੁਰ ਦੇ ਟਕੋਲੀ ਦਾ ਇਹ ਸਰਕਾਰੀ ਹਸਪਤਾਲ ਦੱਸਿਆ ਜਾ ਰਿਹਾ ਹੈ। ਤਾਂ ਹੁਣ ਪੰਜਾਬ ਦੇ ਵਿੱਚ ਚੋਰਾਂ ਦੇ ਹੌਸਲੇ ਕਿਸ ਕਦਰ ਬੁਲੰਦ ਹੋ ਚੁੱਕੇ ਨੇ, ਡਾਕਟਰਾਂ ਦੀ ਸੁਰੱਖਿਆ ਤੇ ਇੱਕ ਵਾਰ ਫਿਰ ਸਵਾਲ ਖੜੇ ਹੋ ਰਹੇ ਨੇ, ਕਿਉਂਕਿ ਜਿਸ ਤਰੀਕੇ ਦੇ ਨਾਲ ਇਹ ਚੋਰ ਸ਼ਰੇਆਮ ਹਸਪਤਾਲ ਦੇ ਵਿੱਚ ਦਾਖਲ ਹੁੰਦੇ ਨੇ, ਇੱਕ ਅ, ਕਮਰੇ ਦੇ ਵਿੱਚ ਜਾ ਕੇ ਇੰਜੈਕਸ਼ਨ ਤੇ ਸਰਿੰਜਾਂ ਚੁੱਕਣ ਦੀ ਕੋਸ਼ਿਸ਼ ਕਰਦੇ ਨੇ, ਫਰਾਰ ਹੋ ਜਾਂਦੇ ਨੇ, ਤਾਂ ਵੱਡੇ ਸਵਾਲ ਖੜੇ ਹੋ ਰਹੇ ਨੇ ਕਿ ਹਸਪਤਾਲ ਦੇ ਵਿੱਚ ਡਾਕਟਰਾਂ ਦੀ ਸੁਰੱਖਿਆ ਨੂੰ ਲੈ ਕੇ ਕੀ ਇੰਤਜ਼ਾਮ ਨੇ। ਪਹਿਲਾਂ ਵੀ ਮਾਮਲੇ ਸਾਹਮਣੇ ਆ ਚੁੱਕੇ ਨੇ ਜਿੱਥੇ ਡਾਕਟਰਾਂ ਦੇ ਨਾਲ, ਖਾਸ ਕਰਕੇ ਮਹਿਲਾ ਡਾਕਟਰਾਂ ਦੇ ਨਾਲ ਅਜਿਹੀਆਂ ਹਰਕਤਾਂ ਹੋਈਆਂ ਨੇ ਤੇ ਹੁਣ ਵੀ ਪੂਰੇ ਪੰਜਾਬ ਦੇ ਵਿੱਚ ਡਾਕਟਰਾਂ ਦੇ ਵੱਲੋਂ ਵਿਰੋਧ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਅੱਠ ਤੋਂ ਗਿਆਰਾਂ ਓਪੀਡੀ ਨੂੰ ਬੰਦ ਕੀਤਾ ਗਿਆ ਹੈ। ਤਾਂ ਲਗਾਤਾਰ ਡਾਕਟਰ ਆਪਣੀ ਸੁਰੱਖਿਆ ਨੂੰ ਲੈ ਕੇ ਵਿਰੋਧ ਪ੍ਰਦਰਸ਼ਨ ਕਰ ਰਹੇ ਨੇ ਕਿ ਸਾਡੀ ਸੁਰੱਖਿਆ ਦੇ ਲਈ ਕੋਈ ਇੰਤਜ਼ਾਮ ਨਹੀਂ ਕੀਤੇ ਗਏ। ਪੱਚੀ ਸੌ ਤੋਂ ਵੱਧ ਇਹ ਡਾਕਟਰ ਹੜਤਾਲ ਤੇ ਨੇ। ਸੂਬੇ ਭਰ ਦੇ ਸਰਕਾਰੀ ਹਸਪਤਾਲਾਂ ਦੇ ਵਿੱਚ ਸਿਹਤ ਸੇਵਾਵਾਂ ਪ੍ਰਭਾਵਿਤ ਹੋ ਰਹੀਆਂ ਨੇ। ਡਾਕਟਰਾਂ ਦੀਆਂ ਮੰਗਾਂ ਨੇ ਕਿ ਕਰੀਅਰ ਪ੍ਰੋਗਰੈਸ਼ਨ ਸਕੀਮ ਜਿਹੜੀ ਆ ਬਹਾਲ ਕਰਨੀ ਚਾਹੀਦੀ ਹੈ, ਇਸ ਤੋਂ ਇਲਾਵਾ ਸੁਰੱਖਿਆ ਮਾਪਦੰਡਾਂ ਨੂੰ ਯਕੀਨੀ ਬਣਾਇਆ ਜਾਵੇ। ਤਾਂ ਇਸੇ ਵਿਚਾਲੇ ਹੁਣ ਇਹ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਹਸਪਤਾਲ ਦੇ ਵਿੱਚ ਇੱਕ ਅੱਠ ਮਹੀਨੇ ਦੀ ਗਰਭਵਤੀ ਡਾਕਟਰ ਦੇ ਨਾਲ ਖਿੱਚਤੂ ਹੋਈ ਹੈ। ਚੋਰਾਂ ਦੇ ਵੱਲੋਂ ਇਸ ਡਾਕਟਰ ਨਾਲ ਖਿੱਚਤੂ ਕੀਤੀ ਗਈ ਹੈ, ਸੀਸੀਟੀਵੀ ਵਾਇਰਲ ਹੋ ਰਹੀ ਹੈ। ਤਾਂ ਇਸ ਵੇਲੇ Punjab Civil Medical Service Association ਵੱਲੋਂ ਅਣਮਿੱਥੇ ਸਮੇਂ ਦੇ ਲਈ ਹੜਤਾਲ ਕੀਤੀ ਜਾ ਰਹੀ ਹੈ। ਗਿਆਰਾਂ ਸਤੰਬਰ ਤੱਕ ਇਹ ਹੜਤਾਲ ਦਾ ਸੱਦਾ ਦਿੱਤਾ ਗਿਆ ਹੈ, ਜਿੱਥੇ ਅੱਠ ਵਜੇ ਤੋਂ ਗਿਆਰਾਂ ਵਜੇ ਤੱਕ ਤਿੰਨ ਘੰਟਿਆਂ ਦੇ ਲਈ ਓਪੀਡੀ ਸੇਵਾਵਾਂ ਡਾਕਟਰਾਂ ਦੇ ਵੱਲੋਂ ਬੰਦ ਕੀਤੀਆਂ ਗਈਆਂ ਨੇ। ਮਰੀਜ਼ ਪਰੇਸ਼ਾਨ ਹੋ ਰਹੇ ਨੇ। ਤਾਂ ਇਸੇ ਵਿਚਾਲੇ ਇਹ ਸੀਸੀਟੀਵੀ ਹੁਣ ਵਾਇਰਲ ਹੋ ਰਹੀ ਹੈ, ਜਿੱਥੇ ਕਿਸ ਤਰੀਕੇ ਦੇ ਨਾਲ ਚੋਰਾਂ ਦੇ ਹੌਸਲੇ ਬੁਲੰਦ ਹੋ ਰਹੇ ਨੇ, ਤਸਵੀਰਾਂ ਦੇ ਵਿੱਚ ਸਹਿਜੇ ਅੰਦਾਜ਼ਾ ਲਗਾਇਆ ਜਾ ਸਕਦਾ ਹੈ।
ਅ, ਅੱਜ ਦਾ ਭਾਣਾ ਇਹ ਵਰਤਿਆ ਹੈ ਜੀ, ਅ, ਮੈਂ ਆਪਣੀ ਡਿਊਟੀ ਤੇ ਆਈ ਸੀਗੀ, ਨਾਈਟ ਡਿਊਟੀ ਤੇ। ਮੇਰੇ ਹਸਬੰਡ ਮੈਨੂੰ ਛੱਡਣ ਆਏ ਸੀਗੇ ਸ਼ਾਮ ਨੂੰ, ਠੀਕ ਹੈ। ਉਹ ਉਹਨਾਂ ਨੂੰ ਮੈਂ ਸੀ ਆਫ ਕਰਨ ਜਾਂਦੀ ਹਾਂ, ਕਰੀਬ ਸੱਤ ਪੌਣੇ ਸੱਤ ਦਾ ਟਾਈਮ ਸੀਗਾ ਤੇ ਜਦੋਂ ਮੈਂ ਬਾਹਰ ਜਾਂਦੀ ਹਾਂ, ਅੰਦਰ ਦੋ ਲੜਕੇ ਆਉਂਦੇ ਨੇ, ਅਨਨੋਨ ਬੰਦੇ ਐਂਟਰ ਕਰਦੇ ਨੇ ਸੀਐਚਸੀ ਵਿੱਚ ਤੇ ਉਹ ਸਿੱਧਾ ਜਾ ਕੇ ਤਿੰਨ ਨੰਬਰ 'ਚ ਵੜ ਜਾਂਦੇ ਨੇ। ਮੈਂ ਉਹਨਾਂ ਦੇ ਪਿੱਛੇ ਜਾਂਦੀ ਹਾਂ ਤਿੰਨ ਨੰਬਰ 'ਚ, ਮੈਂ ਦੇਖਦੀ ਹਾਂ ਕਿ ਉਹਨਾਂ ਦੀ ਜੇਬ ਵਿੱਚ ਸਰਿੰਜਾਂ ਪਈਆਂ ਨੇ। ਮੈਂ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰਦੀ ਹਾਂ, ਉਹਨਾਂ ਨੂੰ ਪੁੱਛਦੀ ਹਾਂ ਵੀ ਇਹ ਤੁਸੀਂ ਕੀ ਕਰ ਰਹੇ ਹੋ? ਉਹਨਾਂ ਵਿੱਚੋਂ ਇੱਕ ਜਿਹੜਾ ਹੁੰਦਾ ਲੜਕਾ, ਉਹ ਮੇਰਾ ਹੱਥ ਝਟਕਦਾ ਤੇ ਮੈਨੂੰ ਧੱਕਾ ਮਾਰਦਾ ਹੈ। ਤੇ ਇਸ ਤੋਂ ਬਾਅਦ ਉਹਦੇ ਨਾਲ ਪਿੱਛੇ ਇੱਕ ਦੂਸਰਾ ਲੜਕਾ ਸੀਗਾ, ਮੈਂ ਉਹਨੂੰ ਰੋਕਣ ਦੀ ਕੋਸ਼ਿਸ਼ ਕਰਦੀ ਹਾਂ, ਬਟ ਉਹ ਦੋਵੇਂ ਭੱਜ ਜਾਂਦੇ ਨੇ। ਮੈਂ ਰੌਲਾ ਪਾਉਂਦੀ ਹਾਂ ਕਿ ਚੋਰੀ ਹੋ ਰਹੀ ਹੈ ਇੱਥੇ ਹਸਪੀਟਲ 'ਚ। ਸਟਾਫ ਆਉਂਦੇ ਨੇ ਭੱਜ ਕੇ ਛੇ ਨੰਬਰ 'ਚੋਂ, ਉਹ ਆ ਕੇ ਦੇਖਦੇ ਨੇ, ਬਟ ਉਹਨੇ ਟਾਈਮ ਵਿੱਚ ਹੀ ਜਿਹੜਾ ਕਲਪ੍ਰਿਟ ਸੀਗਾ ਉਹ ਉੱਥੋਂ ਜਾ ਚੁੱਕਿਆ ਸੀਗਾ। ਤੇ ਫਿਰ ਅਸੀਂ ਬਾਹਰ ਜਾ ਕੇ ਦੇਖਦੇ ਹਾਂ, ਬਟ ਉਹਨਾਂ ਦਾ ਕੋਈ ਨਾਮ ਨਿਸ਼ਾਨ ਨਹੀਂ ਸੀਗਾ। ਤੇ ਇਸ ਤੋਂ ਬਾਅਦ ਮੈਂ ਪੁਲਿਸ ਕੰਪਲੇਂਟ ਦਰਜ ਕੀਤੀ ਹੈ ਤੇ ਪੁਲਿਸ ਕੰਪਲੇਂਟ ਦਰਜ ਕਰਨ ਦੇ ਨਾਲ ਨਾਲ ਮੈਂ ਆਪਣੇ ਡਿਪਾਰਟਮੈਂਟ ਵਿੱਚ ਵੀ ਇੱਕ ਕੰਪਲੇਂਟ ਦਰਜ ਕੀਤੀ ਸੀਗੀ ਇਸ ਇੰਸੀਡੈਂਟ ਦੀ। ਬਸ ਇਸ ਇਹੋ ਜਿਹੇ ਇੰਸੀਡੈਂਟ ਕਰਕੇ ਹੀ ਅਸੀਂ ਜਿਹੜੀ ਕੱਲ੍ਹ ਦੀ ਸਟ੍ਰਾਈਕ ਕਰ ਰਹੇ ਹਾਂ। ਬੜੀ ਮੰਦਭਾਗੀ ਘਟਨਾ ਹੈ ਕਿ ਸਾਡੇ ਹਸਪਤਾਲਾਂ ਵਿੱਚ ਸਾਨੂੰ ਕੋਈ ਸਿਕਿਉਰਿਟੀ ਨਹੀਂ ਦਿੱਤੀ ਜਾ ਰਹੀ, ਸਾਡੀ ਅਸੀਂ ਡਿਊਟੀ ਤੇ ਸੇਫ ਫੀਲ ਨਹੀਂ ਕਰਦੇ ਤੇ ਅਸੀਂ ਚਾਹੁੰਦੇ ਹਾਂ ਕਿ ਸਰਕਾਰ ਇਹਦੇ ਲਈ ਕੁਝ ਵਧੀਆ ਹੀਲਾ ਕਰੇ ਤੇ ਸਾਨੂੰ ਜਲਦ ਤੋਂ ਜਲਦ ਸਿਕਿਉਰਿਟੀ ਪ੍ਰੋਵਾਈਡ ਕਰਾਈ ਜਾਵੇ।
ਮੈਡਮ, ਜਿਹੜੇ ਦੋ ਲੋਕ ਆਏ ਸੀ ਉਹ ਕਿਸ ਚੀਜ਼ ਤੇ ਸਵਾਰ ਸੀ, ਪੈਦਲ ਸੀ, ਕੀ ਸੀ?
ਉਹ ਪੈਦਲ ਆਏ ਸੀਗੇ ਜੀ, ਉਹ ਪੈਦਲ ਆਏ ਸੀ। ਪੈਦਲ ਆ ਕੇ ਇੱਕਦਮ ਤਿੰਨ ਨੰਬਰ 'ਚ ਵੜੇ ਨੇ ਤੇ ਫਿਰ ਭੱਜ ਗਏ।
ਚੋਰੀ ਕੀ ਕਰਨ ਦੀ ਕੋਸ਼ਿਸ਼ ਕੀਤੀ ਉਹਨਾਂ?
ਸਿਰਿੰਜਾਂ ਚੋਰੀ ਕੀਤੀਆਂ ਉਹਨਾਂ ਨੇ।
ਸਰਿੰਜਾਂ, ਨਸ਼ੇੜੀ ਟਾਈਪ ਕੁਛ ਲੱਗ ਰਹੀ ਸੀ?
ਨਸ਼ੇੜੀ ਟਾਈਪ ਜੀ, ਬਿਲਕੁਲ।
ਮੋਰਓਵਰ ਮੈਂ ਇਸ ਇੰਸੀਡੈਂਸ ਦੇ ਬਿਹਾਫ 'ਤੇ ਕਹਿਣਾ ਚਾਹੁੰਦਾ, ਪੰਜਾਬ ਸਰਕਾਰ ਨੂੰ ਕਹਿਣਾ ਚਾਹੁੰਦਾ ਵੀ ਬਹੁਤ ਹੋ ਗਿਆ ਜੀ ਹੁਣ ਸਾਡੀ, ਹੁਣ ਹੁਣ ਤਾਂ ਸੁਣ ਲਓ ਸਾਡੀ, ਕਿੰਨੀਆਂ ਕੁ ਸਾਡੀਆਂ ਬੇਇੱਜ਼ਤੀਆਂ ਕਰਵਾਉਣੀਆਂ ਤੁਸੀਂ, ਹੈ ਨਾ? ਜਗ੍ਹਾ ਜਗ੍ਹਾ ਸਾਡੇ ਡਾਕਟਰਾਂ ਨਾਲ ਕਦੇ ਕਿਤੇ ਪਹਿਲਾਂ ਨੰਗਲ ਹੋ ਚੁੱਕਿਆ, ਕਦੇ ਮਲੇਰਕੋਟਲੇ, ਕਦੇ ਡੀ ਐਮ ਸੀ, ਸਾਡੇ ਡਾਕਟਰਾਂ ਨਾਲ, ਹੈ ਨਾ, ਸਪੈਸ਼ਲੀ ਫੀਮੇਲ ਡਾਕਟਰਾਂ ਨਾਲ ਰਾਤ ਨੂੰ ਇਕੱਲੀਆਂ ਹੁੰਦੀ, ਇਕੱਲੇ ਕਈ ਵਾਰ ਸਟਾਫ ਹੁੰਦਾ, ਕੋਈ ਸੁਰ- ਸੁਰੱਖਿਆ ਦਾ ਪ੍ਰਬੰਧ ਨਹੀਂ। ਅਸੀਂ ਕੱਲ੍ਹ ਦੀ ਸਟ੍ਰਾਈਕ ਇਸ ਵਜ੍ਹਾ ਕਰਕੇ ਕਰਨ ਜਾ ਰਹੇ ਹਾਂ। ਮੈਂ ਸਰਕਾਰ ਨੂੰ ਫੇਰ ਅਪੀਲ ਕਰਦਾ, ਪਲੀਜ਼ ਇਹਨੂੰ ਸੀਰੀਅਸ ਲਓ ਇਹ ਵਿਸ਼ੇ ਨੂੰ। ਤੁਸੀਂ ਇਹਨੂੰ ਇੰਨਾ ਮਤਲਬ ਡੀ ਲਾਈਨ ਨਾ ਲਾਈਨ ਨਾ ਕਰੋ ਇਸ ਚੀਜ਼ ਨੂੰ ਪਲੀਜ਼ ਤੁਸੀਂ। ਅਸੀਂ ਤੁਹਾਡੇ ਤੋਂ ਸੁਰੱਖਿਆ ਦੀ ਇੱਕ ਛੋਟੀ ਜਿਹੀ ਇੱਕ ਜਿਹੜਾ ਹੁੰਦਾ ਨਾ ਵੀ ਇੱਕ ਸਾਡੀ ਉਹ ਨਹੀਂ ਹੈ ਕਿ ਬਹੁਤ ਵੱਡੀਆਂ ਮੰਗਾਂ ਨੇ, ਛੋਟੀਆਂ ਛੋਟੀਆਂ ਸਾਡੀਆਂ ਮੰਗਾਂ ਨੇ, ਹੈ ਨਾ? ਸਾਡੀ ਇਹ ਪ੍ਰਾਇਮਰੀ ਮੰਗ ਆ, ਪਲੀਜ਼ ਸਿਕਿਉਰਿਟੀ ਪ੍ਰੋਵਾਈਡ ਕੀਤੀ ਜਾਵੇ, ਪਲੀਜ਼ ਪਲੀਜ਼। ਅਤੇ ਬਸ ਮੈਂ ਤਾਂ ਇਹੀ ਕਹਿਣਾ ਚਾਹੁੰਦਾ, ਬਸ ਹੁਣ ਬੋਲ ਬੋਲ ਕੇ ਵੀ ਸਾਡਾ ਵੀ ਉਹ ਹੋ ਜਾਂਦਾ ਹੈ ਨਾ ਵੀ ਬਾਰ-ਬਾਰ।
ਡਾਕਟਰ ਸਾਹਿਬ, ਜਿਹੜੀ ਘਟਨਾ ਜਿਹੜੀ ਘਟਨਾ ਹੈ, ਉਹ ਸੀਸੀਟੀਵੀ ਵਿੱਚ ਕੈਦ ਹੋਈ ਹੈ ਸਰ?
ਹਾਂ, ਇਹ ਜਿਹੜੀ ਘਟਨਾ ਸਾਡੇ ਸੀਸੀਟੀਵੀ ਕੈਮਰੇ ਫੰਕਸ਼ਨਲ ਸੀਗੇ ਤੇ ਸਾਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਚੁੱਕੀ ਹੈ ਤੇ ਬਾਕੀ ਪੁਲਿਸ ਆਪਣੀ ਕਾਰਵਾਈ ਕਰ ਰਹੀ ਹੈ ਤੇ ਸਾਨੂੰ ਅਹ, ਵਿਸ਼ਵਾਸ ਹੈ ਵੀ ਇਨਸਾਫ ਮਿਲ ਜੂ। ਪਰ ਮੈਂ ਇਹ ਵੀ ਕਹਿਣਾ ਚਾਹੁੰਦਾ ਵੀ ਇਨਸਾਫ ਦੀ ਹੋਰ ਗੱਲ ਆ, ਮੰਨ ਲਓ ਡਾਕਟਰ ਸਾਹਿਬ ਸੀ, ਹੈ ਨਾ, ਜੇ ਕੋਈ ਅਣਸੁਖਾਵੀ ਘਟਨਾ ਕੋਈ ਹੋਰ, ਠੀਕ ਹੈ, ਕੁਛ ਵੀ ਵਾਪਰ ਜੇ ਤਾਂ ਕੌਣ ਰਿਸਪੌਂਸੀਬਲ ਹੈ, ਕੌਣ ਜ਼ਿੰਮੇਵਾਰੀ ਲਏਗਾ? ਮਿਨਿਸਟਰ ਸਾਹਿਬ, ਹੈਲਥ ਮਿਨਿਸਟਰ ਸਾਹਿਬ, ਸੀਐਮ ਸਾਹਿਬ, ਮੇਰੀ ਅਪੀਲ ਆ, ਪਲੀਜ਼ ਪ੍ਰੋਵਾਈਡ ਕਰੋ ਸਾਨੂੰ ਸਿਕਿਉਰਿਟੀ।
ਹਾਂਜੀ, ਕੱਲ੍ਹ ਸ਼ਾਮ ਨੂੰ ਸਾਢੇ ਸੱਤ ਅੱਠ ਵਜੇ ਦੇ ਕਰੀਬ ਸਾਨੂੰ ਡਾਕਟਰ ਪ੍ਰਭ- ਪ੍ਰਭਜੋਤ ਕੌਰ ਵੱਲੋਂ ਇੱਕ ਕੰਪਲੇਂਟ ਵਸੂਲ ਹੋਈ ਸੀਗੀ ਜੀ, ਜਿਸ ਵਿੱਚ ਦੋ ਅਣਪਛਾਤੇ ਬੰਦੇ ਹਸਪੀਟਲ 'ਚ ਵੜੇ ਨੇ, ਉਹਨਾਂ ਨੇ ਸਰਿੰਜਾਂ ਚੱਕੀਆਂ ਤੇ ਜਦੋਂ ਡਾਕਟਰ ਸਾਹਿਬ ਉਹਨਾਂ ਨੂੰ ਰੋਕਣ ਲੱਗੇ ਤਾਂ ਉਹਨਾਂ ਨੂੰ ਵੀ ਪੁਸ਼ ਕੀਤਾ ਉਹਨਾਂ ਨੇ। ਉਹਦੇ ਸੰਬੰਧੀ ਅਸੀਂ ਸਟ੍ਰਿੰਜੈਂਟ ਸੈਕਸ਼ਨਸ ਦੇ under F I R number ਚੁਹੱਤਰ ਦਰਜ ਕੀਤੀ ਹੈ ਜੀ। ਉਸ ਸੰਬੰਧੀ ਕਾਰਵਾਈ ਕੀਤੀ ਜਾ ਰਹੀ ਹੈ। ਵੈਰੀਫਾਈ ਅਸੀਂ ਇੱਕ ਬੰਦਾ ਆਇਡੈਂਟੀਫਾਈ ਕਰ ਲਿਆ, ਨਾਮਜ਼ਦ ਵੀ ਕਰ ਲਿਆ, ਦੋਨੇ ਬੰਦੇ ਬਹੁਤ ਛੇਤੀ ਫੜ ਲਾਂਗੇ।
ਇਹਦੇ 'ਚ ਕੀ ਸਾਹਮਣੇ ਆਇਆ ਕਿ ਉਹਨਾਂ ਨੇ ਜਿਹੜੀਆਂ ਇੰਜੈਕਸ਼ਨ ਜਿਹੜੀ ਸਿਰਿੰਜ ਸੀ ਉਹ ਚੋਰੀ ਕਰਨ ਆਇਆ ਸੀ ਜਾਂ ਕਿਵੇਂ ਸੀ?
ਹਾਂਜੀ, ਉਹ ਜਦੋਂ ਹੁਣ ਬੰਦੇ ਫੜਾਂਗੇ ਜੀ, ਉਹ ਬੰਦੇ ਦੱਸਣਗੇ ਐਗਜ਼ੈਕਟਲੀ ਉਹ ਕਰਨ ਕੀ ਆਏ ਸੀਗੇ।
ਕੋਈ ਸੀਸੀਟੀਵੀ ਫੁਟੇਜ ਜਿਹੜੀ ਸਾਹਮਣੇ ਆਈ?
ਜਿਹੜੀ ਸੀਸੀਟੀਵੀ ਫੁਟੇਜ ਹੈ ਜੀ, ਉਹ ਉਹਨਾਂ ਦਾ ਡੀਵੀਆਰ ਫੋਰੈਂਸਿਕ ਭੇਜਿਆ ਜਾ ਰਿਹਾ ਜੀ। ਉਹ 'ਚੋਂ ਵੀ ਜੋ ਵੈਰੀਫਾਈ ਕੀਤਾ ਜਾਊਗਾ, ਉਹ ਡੀਵੀਆਰ ਕਬਜ਼ੇ 'ਚ ਲੈ ਲਿਆ ਗਿਆ।